ਅੰਮ੍ਰਿਤਸਰ ਵਿਖੇ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਦਿੱਤੀ ਜਾ ਰਹੀ ਸਹੂਲਤ ਦਾ ਕੁਝ ਅਧਿਕਾਰੀਆਂ ਵੱਲੋਂ ਨਾਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਹੈ। ਦਰਅਸਲ ਸਥਾਨਕ ਲੋਕਾਂ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਵੱਲੋਂ ਮਿਲਣ ਵਾਲੀ ਕਣਕ ਡੀਪੂ ਹੋਲਡਰਾਂ ਵੱਲੋਂ ਉਹਨਾਂ ਨੂੰ ਘੱਟ ਦਿੱਤੀ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਲੋਕਾਂ ਨੇ ਡੀਐਫਓ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ।
ਪਰਚੀ ਕਟਾਉਣ ਗਏ ਸੀ, ਪਰਚੀਆਂ ਕੱਟੀਆਂ। ਪਰਚੀ ਕੱਟ ਕੇ ਕਹਿੰਦਾ ਮਹੀਨੇ ਬਾਅਦ ਰਾਸ਼ਨ ਮਿਲਣਾ, ਤੇ ਦੂਜਿਆਂ ਨੂੰ ਦੇਤੀਆਂ, ਸਾਡੇ ਵਾਰੀ ਕਹਿੰਦੇ ਮਹੀਨੇ ਨੂੰ ਮਿਲਦੀਆਂ ਪਰਚੀਆਂ, ਜਾਂ ਕੱਟਦਾ ਹੀ ਨਾ ਪਰਚੀਆਂ। ਹਰ ਵਾਰ ਤੰਗ ਕਰਦੇ, ਇਦਾਂ ਹੀ ਤੰਗ ਕਰਦਾ ਹੈ।
ਕੌਣ ਚਲਾਉਂਦਾ ਕੌਣ ਡਿਪੂ?
ਸੂਰਜ ਚਲਾਉਂਦਾ, ਸੂਰਜ ਜੀ, ਕਾਂਤਾ ਰਾਣੀ ਦਾ ਬੱਚਾ।
ਅੱਛਾ ਜੀ।
ਹਾਂਜੀ।
ਡਿਪੂ ਉਹਦੇ ਨਾਂ ਤੇ ਹੈ?
ਡਿਪੂ ਦੇ ਨਾਂ ਤੇ ਆ ਜੀ।
ਕਿਹਦੇ ਨਾਂ ਤੇ ਡਿਪੂ?
ਸੂਰਜ ਸਿੰਘ ਦੇ ਨਾਂ, ਕਾਂਤਾ ਕਾਂਤਾ ਰਾਣੀ ਦੇ ਨਾਂ ਤੇ।
ਕਾਂਤਾ ਦੇਵੀ, ਕਾਂਤਾ ਦੇਵੀ।
ਤੇ ਉਹਨੂੰ ਚਲਾ ਕੌਣ ਰਿਹਾ, ਉਹਦਾ ਬੇਟਾ?
ਉਹਦਾ ਬੇਟਾ ਚਲਾ ਰਿਹਾ।
ਉਹਦੇ ਕੋਲ ਅਥਾਰਟੀ ਹੈਗੀ ਹੈ ਕੋਈ ਚਲਾਉਣ ਦੀ?
ਇਹ ਤਾਂ ਉਹਨੂੰ ਨਹੀਂ, ਥੋੜੀ ਥੋੜੀ ਨਹੀਂ ਹੈਗੀ ਉਹ ਕੋਲ।
ਫਿਰ ਤੁਹਾਨੂੰ ਡ- ਪਰਚੀਆਂ ਕੌਣ ਕੱਟ ਕੇ ਦਿੰਦਾ?
ਪਰਚੀ ਤਾਂ ਉਹਨੇ ਕੱਟੀ ਆ, ਕੱਟੀ ਉਹਨੇ, ਸੂਰਜ ਨੇ।
ਠੀਕ ਹੈ, ਅੱਜ ਕੀ ਸ਼ਿਕਾਇਤ ਕਰਨ ਆਏ ਇੱਥੇ?
ਸ਼ਿਕਾਇਤ ਕਰਨਾ ਵੀ ਪਰਚੀ ਕੱਟ ਕੇ ਦਿੰਦਾ, ਮਹੀਨੇ ਬਾਅਦ ਰਾਸ਼ਨ ਲੈਣ ਆ ਜਾਇਓ, ਤੇ ਸਾਨੂੰ ਰਾਸ਼ਨ ਨਹੀਂ ਦੇ ਰਿਹਾ ਉਹ ਕਣਕ।
ਅੱਜ ਤੋਂ ਪਹਿਲਾਂ ਵੀ ਅਸੀਂ ਇੱਥੇ ਮੈਮੋਰੰਡਮ ਦੇ ਕੇ ਗਏ ਸੀ, ਇਹ ਕਣਕ ਨਹੀਂ ਸੀ ਦੇ ਰਿਹਾ। ਤਿੰਨ ਤਿੰਨ ਮਹੀਨੇ ਲੋਕਾਂ ਨੂੰ ਕਣਕ ਨਹੀਂ ਦਿੱਤੀ।
ਕੌਣ ਨਹੀਂ ਕਣਕ ਦੇ ਰਿਹਾ, ਕਿਹੜਾ ਡਿਪੂ ਵਾਲਾ?
ਇਹ ਕਾਂਤਾ ਦੇਵੀ ਦਾ ਡਿਪੂ ਆ ਜੀ।
ਹੁਣ ਕੌਣ ਚਲਾਉਂਦਾ ਪਿਆ ਉਹਨੂੰ?
ਪਿਛ ਉਹਨੂੰ ਉਹੀ ਚਲਾ ਰਹੇ ਨੇ, ਉਹੀ ਕਰ ਰਹੇ ਨੇ। ਪਰ ਜਦੋਂ ਅਸੀਂ ਸ਼ਿਕਾਇਤ ਕੀਤੀ ਤਾਂ ਫਿਰ ਉਹਨਾਂ ਨੇ ਕਣਕ ਲਿਆਂਦੀ। ਪਰ ਹੁਣ ਕੀ ਕਰ ਰਹੇ ਨੇ? ਕਿਸੇ ਨੂੰ ਪੰਜ ਕਿੱਲੋ ਘੱਟ, ਕਿਸੇ ਨੂੰ ਸੱਤ ਕਿੱਲੋ ਘੱਟ। ਕਈਆਂ ਦੀਆਂ ਪਰਚੀਆਂ ਕੱਟੀਆਂ ਨੇ, ਉਹਨਾਂ ਨੂੰ ਕਣਕ ਨਹੀਂ ਦੇ ਰਹੇ। ਕਈਆਂ ਦੀਆਂ ਪਰਚੀਆਂ ਕੱਟ ਕੇ ਕਣਕ ਨਹੀਂ ਦੇ ਰਹੇ। ਉਲਟਾ ਜਵਾਬ ਕੀ ਦਿੰਦੇ ਆ ਕਿ ਜਦੋਂ ਹੋਵੇਗੀ ਉਦੋਂ ਦਵਾਂਗੇ। ਇਸ ਕਰਕੇ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਬੇਨਤੀ ਕਰਨ ਆਏ ਆ ਕਿ ਜਿੱਦਾਂ ਪਹਿਲਾਂ ਇਹਨਾਂ ਤੇ ਦਬਾਅ ਪਾ ਕੇ ਇਹਨਾਂ ਨੂੰ ਕਣਕ ਦੀ ਸ਼ੁਰੂ ਕਰਵਾਈ ਸੀ, ਉਸੇ ਤਰ੍ਹਾਂ ਇਹਨਾਂ ਗਰੀਬਾਂ ਦੀ ਕਣਕ ਜਿਹੜੀ ਆ ਰਹਿੰਦੀ ਹੋਈ ਇਹਨਾਂ ਨੂੰ ਦਵਾਈ ਜਾਵੇ। ਜਿਨ੍ਹਾਂ ਨੂੰ ਘੱਟ ਦਿੰਦੇ ਆ ਉਹਨਾਂ ਦੀ ਵੀ ਪੂਰੀ ਕਰਾਈ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਇਕੱਠ ਦਫ਼ਤਰ ਨੂੰ ਸਾਂਭਣਾ ਔਖਾ ਹੋ ਜਾਵੇਗਾ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਲੋਕਾਂ ਦੀ ਜਿਹੜੀ ਮੁਸ਼ਕਲ ਆ ਉਹਨੂੰ ਹੱਲ ਕੀਤਾ ਜਾਵੇ।
ਉਧਰ ਸੰਬੰਧਿਤ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕਰ ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ।
ਮੈਂਬਰਾਂ ਦਾ ਜੀ ਆਨਲਾਈਨ ਆਪਾਂ ਚੈੱਕ ਕਰ ਸਕਦੇ ਹਾਂ ਪੋਰਟਲ 'ਤੇ, ਕਿਸੇ ਦੇ ਕਿੰਨੇ ਮੈਂਬਰ ਉਹ ਚੈੱਕ ਕਰ ਸਕਦਾ ਹੈ। ਜੇ ਤੋਂ ਫਿਰ ਵੀ ਲੱਗਦਾ ਕਿ ਸਾਨੂੰ ਘੱਟ ਦੇ ਰਿਹਾ, ਜੇ ਕਿਸੇ ਦੇ ਚਾਰ ਹੈ ਆਨਲਾਈਨ, ਤਿੰਨ ਮਿਲਦੀ, ਉਹਦੀ ਅਸੀਂ ਕਾਰਵਾਈ ਕਰਾਂਗੇ। ਵੈਸੇ ਮੈਂਬਰ ਇਸ ਟਾਈਮ ਐਡ ਨਹੀਂ ਹੁੰਦੇ ਪਏ।
ਜੇ ਮਹਿਕਮੇ ਵੱਲੋਂ ਕਣਕ ਡਿਪੂ ਨੂੰ ਪੂਰੀ ਪ੍ਰੋਵਾਈਡ ਕੀਤੀ ਜਾਂਦੀ ਹੈ ਤਾਂ ਫਿਰ ਇਹਨਾਂ ਲੋਕਾਂ ਦੀ ਕਣਕ ਕਿੱਥੇ ਗਈ?
ਇਹ ਤੇ ਹੁਣ ਸਾਨੂੰ ਡਿਪੂ ਹੋਲਡਰ ਨੂੰ ਪੁੱਛਾਂਗੇ ਅਸੀਂ।
ਜਿਨ੍ਹਾਂ ਦੀ ਪਰਚੀ ਦੀ ਗੱਲ ਕਰੀਏ ਤਾਂ ਮਸ਼ੀਨੀ ਪਰਚੀ ਵੀ ਨਹੀਂ, ਹੱਥਾਂ ਨਾਲ ਪਰ- ਪਰਚੀ ਕੱਟ ਕੇ ਦੇ ਰਿਹਾ, ਕਿ ਉਸ ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਏਗੀ। ਸਾਨੂੰ ਹੁਣ ਜਦੋਂ ਪਤਾ ਲੱਗਾ ਇਹਨਾਂ ਦੇ ਹੱਥ 'ਚ ਦੂਜੀਆਂ ਪਰਚੀਆਂ, ਉਹ 'ਤੇ ਬਣਦੀ ਕਾਰਵਾਈ ਜ਼ਰੂਰ ਹੋਏਗੀ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line.
He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।